Hello friends, welcome back to Rk SNEHA WORK. Happy Teej to all of you. So ਅੱਜ ਆਪਾਂ ਮਨਾ ਰਹੇ ਹਾਂ ਤੀਜ। ਤੁਹਾਨੂੰ ਸਾਰਿਆਂ ਨੂੰ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਵੇਂ ਤੁਸੀਂ ਜਾਣਦੇ ਹੋ ਕਿ ਸਾਵਣ ਦਾ ਮਹੀਨਾ ਚੜ੍ਹਿਆ ਹੋਇਆ ਹੈ ਤੇ ਤੀਜ ਆਪਾਂ ਨਾ ਮਨਾਈਏ, ਐ ਹੋ ਨਹੀਂ ਸਕਦਾ। ਕੁੜੀਆਂ ਦਾ ਤਾਂ ਫੇਵਰਿਟ ਤਿਉਹਾਰ ਹੀ ਤੀਜ ਹੁੰਦਾ। ਸੋ ਅਸੀਂ ਉੱਥੇ ਬਹੁਤ ਮਸਤੀ ਕੀਤੀ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਗਾਇਸ।
ਆਰਾਮ ਨਾਲ, ਆਰਾਮ ਨਾਲ, ਗਰਮੀ ਬਹੁਤ।
ਚਲੋ ਦੇਖਦੇ ਹੋਏ, ਆ ਜਾ।
ਗਾਇਸ, ਹੁਣ ਮੈਂ ਪਾਣ ਲੱਗੀ ਆ। ਪਹਿਲਾਂ ਤਾਂ ਇਹਨਾਂ ਵਾਸਤੇ ਕਲੈਪਿੰਗ ਕਰੋ। ਦੇਖੋ, ਕਿਸੇ ਟਾਈਮ ਇਹਨਾਂ ਦੇ ਵੀ ਜਵਾਨੀ ਹੁੰਦੀ ਸੀ, ਇਹ ਵੀ ਤੁਹਾਡੇ ਤੁਹਾਡੇ ਵਾਂਗੂ ਇਦਾਂ ਹੀ ਤੀਆਂ ਤੇ ਜਾਂਦੀਆਂ ਹੁੰਦੀਆਂ ਸੀ। ਸ਼ੌਂਕ ਨਹੀਂ ਮਾਰਿਆ ਆਪਦਾ। ਅੱਜ ਵੀ ਜਿਹੜਾ ਹੈਗਾ ਇਹਨਾਂ ਨੂੰ ਮੌਕਾ ਮਿਲਿਆ। ਸਪੈਸ਼ਲੀ thanks ਕਰਦੇ ਆ ਸ਼ਾਹੀ ਹਵੇਲੀ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਾਇਆ। ਇੱਕ ਵਾਰ ਸ਼ਾਹੀ ਹਵੇਲੀ ਵਾਸਤੇ ਜ਼ਬਰਦਸਤ ਕਲੈਪਿੰਗ ਔਰ ਹੂਟਿੰਗ ਕਰ ਦਿਓ। ਹੂਟਿੰਗ, ਹੂਟਿੰਗ। ਸਪੈਸ਼ਲੀ thanks ਕਰਦੇ ਆ ਸ਼ਾਹੀ ਹਵੇਲੀ ਦਾ, ਜਿਨ੍ਹਾਂ ਨੇ ਇਹਨਾਂ ਮਾਤਾਵਾਂ ਨੂੰ ਮੌਕਾ ਦਿੱਤਾ ਕਿ ਤੀਆਂ ਦੇ ਪ੍ਰੋਗਰਾਮ ਤੇ ਅਸੀਂ ਵੀ ਜਾ ਕੇ ਆਪਦਾ ਜਿਹੜਾ ਹੈਗਾ ਨੱਚ ਟੱਪ ਕੇ ਸ਼ੌਂਕ ਪੂਰਾ ਕਰ ਸਕੀਏ। ਪਲੀਜ਼ ਇਹਨਾਂ ਵਾਸਤੇ ਸਰਕਲ ਖੁੱਲਾ ਚਾਹੀਦਾ। ਥੋੜੇ ਜਿਹੇ ਪਿੱਛੇ ਹੋ ਜਾਓ, ਆਪਣੇ ਕੋਲੇ ਬਹੁਤ ਜਗ੍ਹਾ ਪਈ ਹੈ। ਥੋੜੇ ਥੋੜੇ ਇੱਧਰ ਵੀ ਹੋ ਜਾਓ, ਇੱਧਰ ਵੀ ਹੋ ਜਾਓ। ਹਾਂਜੀ, ਇੱਕ Song ਲਾਵਾਂਗੇ। ਪਹਿਲਾਂ ਤਾਂ ਇਹਨਾਂ ਵਾਸਤੇ ਕਲੈਪਿੰਗ ਕਰੋ। ਦੇਖੋ, ਕਿਸੇ ਟਾਈਮ ਇਹਨਾਂ ਦੇ ਵੀ ਜਵਾਨੀ ਹੁੰਦੀ ਸੀ, ਇਹ ਵੀ ਤੁਹਾਡੇ ਤੁਹਾਡੇ ਵਾਂਗੂ ਇਦਾਂ ਹੀ ਤੀਆਂ ਤੇ ਜਾਂਦੀਆਂ ਹੁੰਦੀਆਂ ਸੀ। ਸ਼ੌਂਕ ਨਹੀਂ ਮਾਰਿਆ ਆਪਦਾ। ਅੱਜ ਵੀ ਜਿਹੜਾ ਹੈਗਾ ਇਹਨਾਂ ਨੂੰ ਮੌਕਾ ਮਿਲਿਆ। ਸਪੈਸ਼ਲੀ thanks ਕਰਦੇ ਆ ਸ਼ਾਹੀ ਹਵੇਲੀ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਾਇਆ। ਇੱਕ ਵਾਰ ਸ਼ਾਹੀ ਹਵੇਲੀ ਵਾਸਤੇ ਜ਼ਬਰਦਸਤ ਕਲੈਪਿੰਗ ਔਰ ਹੂਟਿੰਗ ਕਰ ਦਿਓ। ਹੂਟਿੰਗ, ਹੂਟਿੰਗ। ਸਪੈਸ਼ਲੀ thanks ਕਰਦੇ ਆ ਸ਼ਾਹੀ ਹਵੇਲੀ ਦਾ, ਜਿਨ੍ਹਾਂ ਨੇ ਇਹਨਾਂ ਮਾਤਾਵਾਂ ਨੂੰ ਮੌਕਾ ਦਿੱਤਾ ਕਿ ਤੀਆਂ ਦੇ ਪ੍ਰੋਗਰਾਮ ਤੇ ਅਸੀਂ ਵੀ ਜਾ ਕੇ ਆਪਦਾ ਜਿਹੜਾ ਹੈਗਾ ਨੱਚ ਟੱਪ ਕੇ ਸ਼ੌਂਕ ਪੂਰਾ ਕਰ ਸਕੀਏ। ਪਲੀਜ਼ ਇਹਨਾਂ ਵਾਸਤੇ ਸਰਕਲ ਖੁੱਲਾ ਚਾਹੀਦਾ। ਥੋੜੇ ਜਿਹੇ ਪਿੱਛੇ ਹੋ ਜਾਓ, ਆਪਣੇ ਕੋਲੇ ਬਹੁਤ ਜਗ੍ਹਾ ਪਈ ਹੈ। ਥੋੜੇ ਥੋੜੇ ਇੱਧਰ ਵੀ ਹੋ ਜਾਓ, ਇੱਧਰ ਵੀ ਹੋ ਜਾਓ। ਹਾਂਜੀ, ਇੱਕ Song ਲਾਵਾਂਗੇ। ਜਿਹੜੀ ਜਿਹਨੇ ਵਧੀਆ ਡਾਂਸ ਕੀਤਾ, ਉਹ ਦੋ ਜਾਣੇ ਚੁਣਨੇ ਆ ਅਸੀਂ। ਖੁੱਲੇ ਹੋ ਜਾਓ। ਹਾਂਜੀ, ਅੱਛਾ, ਪੰਜਾਬੀ ਗਾਣਾ ਲਾਣਾ ਹੈਗਾ ਸਲੋ ਜਿਹਾ। ਅੱਛਾ, ਬੋਲੀਆਂ ਬੋਲੀਆਂ ਲਾ ਦਿਓ ਉਹਦੀਆਂ, ਲੈਂਪੜ ਦੀਆਂ ਲਾ ਦਿਓ ਪਹਿਲਾਂ।
ਚਲੋ।
ਖੁੱਲੇ ਹੋ ਜਾਓ, ਖੁੱਲੇ।
ਚਲੋ ਇਹਨਾਂ ਦਾ ਵੀ।
ਅੱਛਾ, ਜੇ ਤੁਸੀਂ ਆਪਸ 'ਚ ਇਦਾਂ ਪਤਾ ਨਹੀਂ ਲੱਗਣਾ, ਇੱਥੇ ਨਾ ਆਓ, ਥੋੜਾ ਪਿੱਛੇ ਹੋ ਜਾਓ। ਅਹ ਇੱਥੇ ਦੋ ਕਾਲੇ ਚਸ਼ਮੇ ਵਾਲੀਆਂ ਸੀਗੀਆਂ, ਕਿੱਧਰ ਗਏ ਉਹ? ਹੋ ਜਾਓ ਪਿੱਛੇ, ਇਹਨਾਂ ਨੂੰ ਮੈਨੂੰ ਆਉਣਾ ਪੈਣਾ ਥੱਲੇ। ਪਲੀਜ਼ ਪਿੱਛੇ ਹੋ ਜਾਓ। ਇਹ ਨਾ ਹੋਵੇ ਇਹਨਾਂ ਨੂੰ ਡਾਂਸ ਕਰਾਉਂਦੇ ਕਰਾਉਂਦੇ ਬਾਅਦ ਚ ਗੋਡਿਆਂ ਦਾ ਆਪਰੇਸ਼ਨ ਕਰਾਉਣਾ ਪਵੇ। ਖੁੱਲੇ ਹੋ ਜਾਓ, ਇਹ ਨਾ ਹੋਵੇ ਇੱਕ ਦੂਸਰੇ 'ਚ ਵੱਜ ਕੇ ਡਿੱਗ ਪੈਣ ਥੱਲੇ। ਬੱਚੇ, ਪਿੱਛੇ ਹੋ ਜਾਓ, ਖੁੱਲੇ ਹੋ ਜਾਓ, ਖੁੱਲੇ ਖੁੱਲੇ ਹੋ ਜਾਓ, ਖੁੱਲੇ ਹੋ ਜਾਓ ਮੈਂ ਪਿੱਛੇ ਹੋ ਜਾਓ ਪਲੀਜ਼। ਇਹਨਾਂ ਨੂੰ ਜਗ੍ਹਾ ਖੁੱਲੀ ਚਾਹੀਦੀ ਆ, ਖਤਰਾ ਵੀ ਆ ਫਿਰ। ਹਾਂਜੀ, ਚਲੋ।
ਹਾਂਜੀ ਭੈਣ ਜੀ, ਅੱਛੇ ਓਨਲੀ ਸੱਠ ਸਾਲ ਵਾਲੀਆਂ।
ਦੇਖੀ ਦੇਖੀ। ਆਜਾ, ਵੇਖ ਕੇ ਆਈ ਓਏ, ਚੱਲ ਚੱਲ।
ਖੁੱਲੇ ਹੋ ਜਾਓ, ਖੁੱਲੇ, ਪਿੱਛੇ ਹੋ ਜਾਓ। ਇਹਨਾਂ ਨੂੰ ਤੁਸੀਂ ਮੌਕਾ ਹੀ ਨਹੀਂ ਦਿੰਦੇ।
ਆਰਾਮ ਨਾਲ, ਆਰਾਮ ਨਾਲ, ਗਰਮੀ ਬਹੁਤ।
ਪਿੱਛੇ ਹੋ ਜਾਓ, ਪਿੱਛੇ ਪਿੱਛੇ ਹੋ ਜਾਓ।
ਚੱਲ ਨੱਚ ਦੇਖਦੇ ਓਏ, ਆ ਜਾ। ਸਿਕਸਟੀ ਪਲੱਸ ਸਾਰਿਆਂ ਨੂੰ ਵੇਖਦੇ ਆ।
ਸੱਠ ਛੋਟੇ ਵੀ ਲਾਵਾਂਗੇ। ਪਹਿਲਾਂ ਤਾਂ ਇਹਨਾਂ ਵਾਸਤੇ ਕਲੈਪਿੰਗ ਕਰੋ।
ਆ ਜਾ, ਆ ਜਾ।
ਦੇਖੋ, ਕਿਸੇ ਟਾਈਮ ਇਹਨਾਂ ਦੇ ਵੀ ਜਵਾਨੀ ਹੁੰਦੀ ਸੀ, ਇਹ ਵੀ ਤੁਹਾਡੇ ਤੁਹਾਡੇ ਵਾਂਗੂ ਇਦਾਂ ਹੀ ਤੀਆਂ ਤੇ ਜਾਂਦੀਆਂ ਹੁੰਦੀਆਂ ਸੀ। ਸ਼ੌਂਕ ਨਹੀਂ ਮਾਰਿਆ ਆਪਦਾ। ਅੱਜ ਵੀ ਜਿਹੜਾ ਹੈਗਾ ਇਹਨਾਂ ਨੂੰ ਮੌਕਾ ਮਿਲਿਆ। ਸਪੈਸ਼ਲੀ thanks ਕਰਦੇ ਆ ਸ਼ਾਹੀ ਹਵੇਲੀ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਾਇਆ। ਇੱਕ ਵਾਰ ਸ਼ਾਹੀ ਹਵੇਲੀ ਵਾਸਤੇ ਜ਼ਬਰਦਸਤ ਕਲੈਪਿੰਗ ਔਰ ਹੂਟਿੰਗ ਕਰ ਦਿਓ। ਹੂਟਿੰਗ, ਹੂਟਿੰਗ। ਗੁੱਡ। ਸਪੈਸ਼ਲੀ thanks ਕਰਦੇ ਆ ਸ਼ਾਹੀ ਹਵੇਲੀ ਦਾ, ਜਿਨ੍ਹਾਂ ਨੇ ਇਹਨਾਂ ਮਾਤਾਵਾਂ ਨੂੰ ਮੌਕਾ ਦਿੱਤਾ ਕਿ ਤੀਆਂ ਦੇ ਪ੍ਰੋਗਰਾਮ ਤੇ ਅਸੀਂ ਵੀ ਜਾ ਕੇ ਆਪਦਾ ਜਿਹੜਾ ਹੈਗਾ ਨੱਚ ਟੱਪ ਕੇ ਸ਼ੌਂਕ ਪੂਰਾ ਕਰ ਸਕੀਏ। ਪਲੀਜ਼ ਇਹਨਾਂ ਵਾਸਤੇ ਸਰਕਲ ਖੁੱਲਾ ਚਾਹੀਦਾ। ਥੋੜੇ ਜਿਹੇ ਪਿੱਛੇ ਹੋ ਜਾਓ, ਆਪਣੇ ਕੋਲੇ ਬਹੁਤ ਜਗ੍ਹਾ ਪਈ ਹੈ। ਥੋੜੇ ਥੋੜੇ ਇੱਧਰ ਵੀ ਹੋ ਜਾਓ, ਇੱਧਰ ਵੀ ਹੋ ਜਾਓ। ਹਾਂਜੀ, ਇੱਕ Song ਲਾਵਾਂਗੇ। ਜਿਹੜੀ ਜਿਹਨੇ ਵਧੀਆ ਡਾਂਸ ਕੀਤਾ, ਉਹ ਦੋ ਜਾਣੇ ਚੁਣਨੇ ਆ ਅਸੀਂ। ਖੁੱਲੇ ਹੋ ਜਾਓ। ਹਾਂਜੀ, ਅੱਛਾ, ਪੰਜਾਬੀ ਗਾਣਾ ਲਾਣਾ ਹੈਗਾ ਸਲੋ ਜਿਹਾ। ਅੱਛਾ, ਬੋਲੀਆਂ ਬੋਲੀਆਂ ਲਾ ਦਿਓ ਉਹਦੀਆਂ, ਲੈਂਪੜ ਦੀਆਂ ਲਾ ਦਿਓ ਪਹਿਲਾਂ। ਖੁੱਲੇ ਹੋ ਜਾਓ, ਖੁੱਲੇ।
ਚਲੋ ਓਏ, ਵੇਖ ਕੇ ਚਲੋ ਇਹਨਾਂ ਦਾ ਵੇਖ।
ਅੱਛਾ, ਜੇ ਤੁਸੀਂ ਆਪਸ ਵਿੱਚ ਇਦਾਂ ਨਿਰਮਲ, ਬਹੁਤ ਬਹੁਤ ਮੁਬਾਰਕਾਂ ਜੀ। ਔਰ ਇੱਕ ਇਹਨਾਂ, ਹਾਂਜੀ, ਇੱਕ ਵਾਰ ਹੋਟਿੰਗ ਕਰ ਦਿਓ ਇਹਨਾਂ ਲਈ। ਹੋਟਿੰਗ, ਹੋਟਿੰਗ। ਸ਼ਾਹੀ ਹਵੇਲੀ ਵਾਸਤੇ ਉਹਨਾਂ ਦੇ thanks ਕਰਨਾ, ਜ਼ਬਰਦਸਤ ਕਲੈਪਿੰਗ ਕਰਨੀ ਹੈ। ਦੋ ਮਿੰਟ ਤੱਕ ਕਲੈਪਿੰਗ ਨਹੀਂ ਰੁਕਣੀ ਚਾਹੀਦੀ। ਕਲੈਪਿੰਗ ਕਰ ਦਿਓ ਜਿਨ੍ਹਾਂ ਨੇ ਆਪਾਂ ਨੂੰ ਇਹ ਪਲੇਟਫਾਰਮ ਦਿੱਤਾ। ਹੋਟਿੰਗ ਵੀ, ਹੋਟਿੰਗ। ਸਪੈਸ਼ਲੀ thanks ਕਰਦੇ ਹਾਂ ਸ਼ਾਹੀ ਹਵੇਲੀ ਦਾ।